ਆਓ ਜੀ ਅਗਲਾ ਸਵਾਲ, ਪਾਠ ਦੇ ਮੀਨਿੰਗ ਨੂੰ ਬਿਨਾਂ ਸਮਝੇ ਡੇਲੀ ਪਾਠ ਕਰਨ ਦਾ ਕੋਈ ਫਾਇਦਾ ਹੈ? ਮਤਲਬ ਕਹਿਣ ਨੂੰ ਹੋ ਜਾਵੇ ਕਿ ਮੈਂ ਅੱਜ ਪਾਠ ਕੀਤਾ। ਇਸ ਸਵਾਲ ਦੇ ਜਵਾਬ ਨੂੰ ਸਮਝਣ ਤੋਂ ਪਹਿਲਾਂ ਇੱਕ ਗੱਲ ਸਮਝੀਏ। ਗੁਰਬਾਣੀ ਦੇ ਵਿੱਚ ਗਿਆਨ ਹੈ ਜੋ, ਜਿਵੇਂ ਦੱਸਿਆ ਪਹਿਲਾਂ ਆਪਾਂ ਵੀਡੀਓ 'ਚ ਗੱਲ ਕਰਦੇ ਹਾਂ ਕਿ ਇੱਕ ਕਲਾਸ ਤੋਂ ਪਹਿਲੀ ਤੋਂ 12ਵੀਂ ਤੱਕ ਜਾਂਦਾ ਹੈ ਅਤੇ ਇਹ ਕਲਾਸਾਂ ਪਾਰ ਕਰ ਕਰਕੇ ਬੰਦੇ ਨੇ ਜਾਣਾ ਹੈ। ਪੜ੍ਹਨੇ ਵਾਲਾ ਪਹਿਲੀ ਕਲਾਸ ਤੋਂ ਸ਼ੁਰੂ ਹੋਇਆ, ਪਰ ਜਿਹੜਾ ਇੱਥੇ ਹੀ ਖੜ੍ਹ ਗਿਆ, ਗ੍ਰੈਜੂਏਸ਼ਨ ਤਾਂ ਹੋਣੀ ਨਹੀਂ ਆ, ਸਰਟੀਫਿਕੇਟ ਤਾਂ ਮਿਲਣਾ ਨਹੀਂ ਆ ਪਾਸ ਦਾ, ਹਾਲੇ ਤਾਂ ਪੜ੍ਹ ਰਿਹਾ। ਹਰ ਰੋਜ਼ ਪਾਠ ਕਰਨੇ, ਨਿਤਨੇਮ ਕਰਨੇ, ਸਿਰਫ ਇੱਕ ਕੰਮ ਸਮਝ ਕੇ ਕਿ ਹਾਂ ਰੱਟ ਲਿਆ, ਪਾਠ ਕਰ ਲਿਆ ਅਤੇ ਕੰਮ ਮੁੱਕ ਗਿਆ। ਇਹ ਸਿਰਫ ਬੰਦਾ ਆਪਣੇ ਆਪ ਨੂੰ ਧੋਖਾ ਦੇ ਰਿਹਾ, ਸਿਰਫ ਆਪਣੇ ਆਪ ਨੂੰ ਧੋਖਾ ਦੇ ਰਿਹਾ। ਦਿਨ 'ਚ ਚਾਹੇ 100 ਪਾਠ ਕਰ ਲਓ, ਚਾਹੇ 500 ਪਾਠ ਕਰ ਲਓ, ਇੰਟਰਨੈਟ 'ਤੇ ਲੋਕ ਮੂਰਖ ਵੀ ਬਣਾਉਂਦੇ ਨੇ ਦੁਨੀਆ ਨੂੰ। ਆਹ ਪਾਠ ਕਰ ਲਓ ਜੀ, ਤੁਹਾਨੂੰ ਲੋਟਰੀ ਨਿਕਲੂਗੀ, ਆਹ ਪਾਠ ਇੰਨੀ ਵਾਰ ਕਰੋ ਐਂ ਨਹੀਂ ਹੋਊਗਾ, ਆਹ ਪਾਠ ਇੰਨੀ ਵਾਰ ਕਰੋ ਐਂ ਨਹੀਂ ਹੋਊਗਾ। ਪੜ੍ਹਨਾ ਇੱਕ ਕਦਮ ਹੈ, ਪੜ੍ਹਨਾ ਬਾਣੀ ਯਾਦ ਹੋਏਗੀ, ਵਿੱਚ ਵਿਚਾਰਨ ਦੀ ਕੋਸ਼ਿਸ਼ ਕਰਾਂਗੇ, ਸਮਝਾਂਗੇ, ਉੱਥੋਂ ਸ਼ੁਰੂਆਤ ਹੈ। ਅਤੇ ਇਹਦੇ ਵਿੱਚ ਇੱਕ ਹੋਰ ਪੱਖ ਵੀ ਹੈ ਹੁਣ ਮਨ ਦੇ ਪੱਧਰ ਦਾ, ਮਨ ਅਤੇ ਸਰੀਰ ਦੇ ਪੱਧਰ ਦਾ ਪੱਖ ਵੀ ਹੈ, ਮਨ ਅਤੇ ਸਰੀਰ ਦੇ ਪੱਧਰ ਦਾ। ਹੁਣ ਜਦੋਂ ਤੁਸੀਂ ਕਦੇ ਨੋਟਿਸ ਕੀਤਾ ਹੋਊਗਾ ਆਪਣੀ ਜ਼ਿੰਦਗੀ ਦੇ ਵਿੱਚ ਵੀ, ਬਥੇਰੇ ਨੋਟਿਸ ਕਰਦੇ ਨੇ, ਜਦੋਂ ਕਹਿੰਦੇ ਆ ਕਿ ਗੁਰੂ ਘਰ ਗਏ ਆ, ਉੱਥੇ ਪਾਠ ਲੱਗਿਆ ਹੋਇਆ, ਕੀਰਤਨ ਚੱਲਦਾ ਸੀ, ਬੜਾ ਆਨੰਦ ਆਇਆ ਸੁਣ ਕੇ, ਸਰੀਰ ਨੂੰ ਰਿਲੈਕਸੇਸ਼ਨ ਜਿਹੀ ਮਿਲੀ, ਮਾਇੰਡ ਰਿਲੈਕਸ ਹੋ ਜਾਂਦਾ ਹੈ ਨਾ, ਕਿਉਂਕਿ ਉਹ ਜੋ ਧੁਨ ਹੈ ਪਾਠ ਦੀ, ਸੰਗੀਤ ਦੀ, ਉਹ ਹਮੇਸ਼ਾ ਹੀ ਮਨ ਅਤੇ ਸਰੀਰ 'ਤੇ ਅਸਰ ਪਾਊਗੀ। ਜਦੋਂ ਪਿੰਡਾਂ 'ਚ ਕੋਈ ਡੀਜੇ ਲੱਗੇ ਹੁੰਦੇ ਨੇ, ਡੀਜੇ ਲੱਗੇ, ਡੀਜੇ 'ਤੇ ਭੜਕਾਊ ਗਾਣਾ ਚੱਲਦਾ, ਆਸ ਪਾਸ ਸੁਣਨੇ ਵਾਲਿਆਂ ਦੇ ਵਿੱਚ ਉਹੋ ਜਿਹੀ ਐਨਰਜੀ ਆਉਂਦੀ ਅੰਦਰ ਭੜਕਾਊ, ਨਵੇਂ ਮੁੰਡਿਆਂ ਦੇ ਖਾਸ ਕਰਕੇ, ਕਿ ਐਨ ਹਥਿਆਰਾਂ ਹਥਿਊਰਾਂ ਦਾ ਗਾਣਾ ਸੁਣ ਕੇ ਚੌੜੇ ਹੋ ਜਾਂਦੇ ਨੇ। ਕਿਉਂ? ਉਹਨਾਂ 'ਤੇ ਅਸਰ ਕਰ ਰਹੀ ਹੈ ਐਨਰਜੀ, ਮਿਊਜ਼ਿਕ ਦੀ ਸੈਂਸ, ਉਹ ਮਿਊਜ਼ਿਕ ਦੀ ਜਿਹੜੀ ਫਰੀਕੁਐਂਸੀ ਅਸਰ ਕਰ ਰਹੀ ਹੈ। ਧੁਨ ਹਰੇਕ ਚੀਜ਼ 'ਤੇ ਅਸਰ ਕਰਦੀ ਹੈ, ਸਰੀਰ ਦੇ ਵਿੱਚ ਵੀ ਐਨਰਜੀ ਆ ਆਪਣੇ, ਇਹ ਐਨਰਜੀ ਦੇ ਉੱਪਰ ਧੁਨ ਅਸਰ ਕਰਦੀ ਆ। ਤਾਂ ਇੱਕ ਪੱਖ ਤਾਂ ਉਹ ਹੈ ਜਿਵੇਂ ਮਨ ਨੂੰ ਹੀਲ ਕਰਨ ਦੇ ਲਈ, ਸਰੀਰ ਨੂੰ ਹੀਲਿੰਗ ਦੇ ਲਈ ਸਾਊਂਡ ਯੂਜ਼ ਹੁੰਦੀ ਆਈ ਰਹੀ ਹੈ, ਸਦੀਆਂ ਤੋਂ ਯੂਜ਼ ਕਰਦੇ ਆ ਰਹੇ ਨੇ ਸਾਊਂਡ ਹੀਲਿੰਗ। ਇੱਕ ਤਾਂ ਉਹ ਪੱਖ ਹੈ ਕਿ ਜਿਹਦੇ ਵਿੱਚ ਬਾਣੀ ਨੂੰ ਗਾ ਕੇ ਜਾਂ ਚੰਗਾ ਗਾਣਾ ਗਾ ਕੇ ਕੋਈ ਵੀ ਜਦੋਂ ਕੋਈ ਬੰਦਾ ਵਧੀਆ ਮੂਡ ਦੇ ਵਿੱਚ ਹੁੰਦਾ, ਚੰਗਾ ਗਾਣਾ ਗਾਉਂਦਾ, ਉਹਨੂੰ ਨੈਚੁਰਲੀ ਵਧੀਆ ਲੱਗਦਾ। ਜਦੋਂ ਹੀ ਘਰ ਦੇ ਵਿੱਚ ਬਾਣੀ ਜਾਂ ਪਾਠ ਲਗਾਇਆ ਜਾਂਦਾ, ਘਰ ਦੇ ਵਿੱਚ ਮਾਹੌਲ ਉੱਦਾਂ ਵਧੀਆ ਲੱਗਣ ਲੱਗ ਜਾਂਦਾ। ਉਹ ਇਸੇ ਗੱਲੋਂ ਲੱਗਦਾ ਕਿ ਉਹ ਧੁਨ ਦਾ ਅਸਰ ਹੁੰਦਾ ਸਾਡੇ 'ਤੇ, ਅਤੇ ਉਹ ਅਸਰ ਮਨ ਦੇ ਸਰੀਰ ਦੇ ਉੱਪਰ ਥੋੜ੍ਹੇ ਪੱਧਰ 'ਤੇ ਹੁੰਦਾ ਹੈ। ਪਰ ਗੁਰਬਾਣੀ ਦੇ ਵਿੱਚ ਇੱਕ ਆਤਮਾ ਦੀ ਗੱਲ ਵੀ ਆ। ਆਤਮਾ ਆਤਮਾ ਨੂੰ ਹੀ ਹਉਮੈ ਦਾ ਰੋਗ ਲੱਗਿਆ ਹੈ, ਨਾ ਕਿ ਸਰੀਰ ਨੂੰ। ਰੋਗ ਲੱਗਿਆ ਹੋਇਆ ਆਤਮਾ ਨੂੰ ਆ, ਉਹ ਰੋਗ ਦੀ ਵਜ੍ਹਾ ਨਾਲ ਸਰੀਰ ਦੇ ਵਿੱਚ ਆਇਆ ਹੈ। ਹੁਣ ਜੇ ਮੈਂ ਲਿਮਟਿਡ ਹਾਂ ਸਿਰਫ ਬਾਣੀ ਪੜ੍ਹਨ ਦੇ ਉੱਪਰ ਹੀ, ਸਿਰਫ ਹਰ ਰੋਜ਼ ਕੰਮ ਮੁਕਾ ਲਿਆ, ਪੜ੍ਹ ਲਈ ਕੰਮ ਮੁਕਾ ਲਿਆ, ਪੜ੍ਹ ਲਈ ਕੰਮ ਮੁਕਾ ਲਿਆ, ਮੈਂ ਸਿਰਫ ਆਪਣੇ ਆਪ ਨੂੰ ਧੋਖਾ ਦੇ ਰਿਹਾ। ਇਹਦੇ ਨਾਲੋਂ ਤਾਂ ਵੱਧ ਭਲਾ ਮੇਰਾ ਉਦੋਂ ਹੋਊਗਾ ਜਦੋਂ ਮੈਂ ਗੁਰੂ ਦੀ ਇੱਕ ਗੱਲ ਮੰਨ ਕੇ ਕਮਾ ਲਵਾਂ, ਕੋਈ ਵੀ ਇੱਕ ਗੱਲ ਮੰਨ ਕੇ ਕਮਾ ਲਵਾਂ। ਜਿਵੇਂ ਦੁੱਖ ਦਾਰੂ ਸੁੱਖ ਰੋਗ ਭਇਆ, ਸਮਝ ਲਵਾਂ ਕਿ ਜੇ ਮੈਨੂੰ ਜ਼ਿੰਦਗੀ 'ਚ ਦੁੱਖ ਦਿੱਤੇ ਨੇ ਉਹ ਮੇਰੇ ਭਲੇ ਲਈ ਨੇ, ਮੈਨੂੰ ਅੱਗੇ ਵਧਾਉਣ ਲਈ ਨੇ, ਮੇਰੀ ਦਵਾਈ ਆ। ਜੇ ਨਹੀਂ ਸਮਝ ਆਈ ਮੈਂ ਰੋਨਾ ਬੈਠ ਕੇ, ਮੈਨੂੰ ਦੁੱਖ ਕਿਉਂ ਦਿੱਤਾ ਰੱਬ ਨੇ, ਹਾਏ ਮੇਰੇ ਨਾਲ ਐਂ ਕਿਉਂ ਹੁੰਦਾ, ਮੇਰੇ ਨਾਲ ਐਂ ਕਿਉਂ ਹੁੰਦਾ। ਪਰ ਜਦੋਂ ਗੁਰੂ ਦੀ ਗੱਲ ਸਮਝ ਲਈ, ਸੁਭਾਅ ਬਦਲੂਗਾ, ਪੱਕਾ ਬਦਲੂਗਾ, 100% ਗਰੰਟੀ ਆ ਬਦਲੂਗਾ। 100 ਪਾਠ ਕਰਨਾ ਬਿਲਕੁਲ ਨਾ ਬਦਲੇ। ਗੁਰੂ ਦੀ ਇੱਕ ਗੱਲ ਸਮਝ ਆ ਗਈ ਜਦੋਂ, ਮੰਨ ਲਈ, ਜ਼ਿੰਦਗੀ 'ਤੇ ਲਾਗੂ ਕਰ ਲਈ, ਪੂਰੀ ਜ਼ਿੰਦਗੀ ਬਦਲ ਜੂ। ਇਸ ਤਰ੍ਹਾਂ ਪਾਠ ਕਰਨ ਦਾ ਪੂਰਾ ਉਹ ਪਾਠ ਨਿਫਲ ਹੈ, ਸਾਰਾ ਪਾਠ ਕੀਤਾ ਨਿਫਲ ਹੈ ਜੇ ਸਿਰਫ ਉਹ ਕੰਮ ਮੁਕਾਉਣ ਨੂੰ ਕੀਤਾ ਹੈ, ਖਹਿੜਾ ਛੁਡਾਉਣ ਨੂੰ ਵੀ ਹਾਂ ਅੱਜ ਦਾ ਨਿਤਨੇਮ ਮੇਰਾ ਹੋ ਗਿਆ। ਅਤੇ ਜੇ ਕੋਈ ਗਾਉਂਦਾ ਆ ਸਮਝ ਕੇ ਕਿ ਹਾਂ ਬਾਣੀ ਗਾਉਣੀ ਜਾਂ ਮਿਊਜ਼ਿਕ ਫਰੀਕੁਐਂਸੀ ਮਿਊਜ਼ਿਕ ਨਾਲ ਹੀਲ ਕਰਨੀ ਜਾਂ ਮੰਤਰਾਂ ਨਾਲ, ਕਿਉਂ ਉਹਦੇ ਨਾਲ ਮਨ ਅਤੇ ਬਾਡੀ ਦੇ ਵਿੱਚ ਹੀਲਿੰਗ ਇਫੈਕਟਸ ਆਉਂਦੇ ਨੇ, ਮਨ ਅਤੇ ਬਾਡੀ 'ਚ ਹੀਲਿੰਗ ਇਫੈਕਟਸ ਆਉਂਦੇ ਨੇ, ਅਤੇ ਉਹ ਵੀ ਇੱਕ ਚੰਗੀ ਚੀਜ਼ ਹੈ। ਇਹ ਆਪਣੇ ਆਪ 'ਤੇ ਕੋਈ ਟਰਾਈ ਕਰਕੇ ਦੇਖ ਲਵੇ। ਆਹ ਪਿੰਡਾਂ 'ਚ ਜਦੋਂ ਮੁੰਡੇ ਮਾਂਡੇ ਜਾਂ ਸਕੂਲਾਂ ਕਾਲਜਾਂ 'ਚ ਹੁੰਦੇ ਸੀ, ਜਦੋਂ ਕੋਈ ਇਹਦੀ ਇਹਨਾਂ ਦੀ ਕਿਸੇ ਨੂੰ ਕਹਿੰਦਾ ਸਹੇਲੀ ਛੱਡ ਗਈ ਸਾਡੀ ਜੀ ਕੁੜੀ, ਸਾਨੂੰ ਸਹੇਲੀ ਛੱਡ ਗਈ, ਐਂ ਹੋ ਗਿਆ, ਇਹ ਹੋ ਗਿਆ, ਸੈਡ Song ਲਾ ਲਾ ਕੇ ਰੋਂਦੇ ਨੇ, ਕਿਉਂ ਉਹਨਾਂ ਨੂੰ ਫੀਲਿੰਗ ਉਹ ਕਨੈਕਟ ਹੁੰਦੀ ਹੈ ਨਾਲ ਫਰੀਕੁਐਂਸੀ ਐਨਰਜੀ। ਇੱਦਾਂ ਹੀ ਜਦੋਂ ਵਿਆਹ ਆ ਗਿਆ, ਖੁਸ਼ੀ ਦੇ ਗਾਣੇ ਲੱਗਦੇ ਨੇ, ਫਿਰ ਨੱਚਦੇ ਨੇ, ਕਿਉਂ ਐਨਰਜੀ ਫੀਲ ਹੁੰਦੀ ਹੈ, ਫਰੀਕੁਐਂਸੀ ਉਹ ਅਸਰ ਕਰਦੀ ਆ। ਇੱਦਾਂ ਹੀ ਜਿਹੜਾ ਕੋਈ ਰੋਗੀ ਸਰੀਰ ਹੈ, ਰੋਗੀ ਸਰੀਰ ਹੈ, ਇਕੱਲੇ ਸਰੀਰ ਦੀ ਗੱਲ ਹੋ ਰਹੀ ਹੈ ਹੁਣ, ਰੋਗੀ ਸਰੀਰ ਹੈ, ਉਹਨੂੰ ਬਾਣੀ ਸੁਣਾਈ ਜਾਏਗੀ, ਕੀਰਤਨ ਸੁਣਾਇਆ ਜਾਏਗਾ ਮਿਊਜ਼ਿਕ ਦੇ ਰੂਪ ਦੇ ਵਿੱਚ, ਉਹਦੇ ਸਰੀਰ 'ਤੇ ਉਹ ਧੁਨੀ ਦਾ ਇਫੈਕਟ ਪਏਗਾ ਹੀ ਪਏਗਾ। ਹੁਣ ਪਰ ਜੋ ਆਤਮਾ ਹੈ, ਜਿਹੜਾ ਆਤਮਾ ਨੂੰ ਹਉਮੈ ਦਾ ਰੋਗ ਲੱਗਿਆ ਹੋਇਆ, ਉਹ ਨਾ ਬਾਣੀ ਪੜ੍ਹਨ ਨੇ ਕੱਟਣਾ, ਨਾ ਬਾਣੀ ਸੁਣਨ ਨੇ ਕੱਟਣਾ, ਨਾ ਬਾਣੀ ਦੇ ਵਿੱਚ ਕੀਰਤਨ ਸੁਣਨ ਨੇ ਕੱਟਣਾ। ਮੰਨ ਲਓ ਇੱਕ ਬੱਚੇ ਦੇ ਫੋੜਾ ਨਿਕਲ ਜਾਂਦਾ, ਪਿੰਡਾਂ 'ਚ ਬੱਚਿਆਂ ਦੇ ਫੋੜੇ ਨਹੀਂ ਨਿਕਲ ਜਾਂਦੇ ਹੁੰਦੇ, ਪਿੰਡੇ 'ਤੇ ਫੋੜਾ ਨਿਕਲਿਆ ਆ, ਡਾਕਟਰ ਉਹਨੂੰ ਦਵਾਈ ਦੇ ਦਿੰਦਾ ਉੱਪਰੋਂ ਉੱਪਰੋਂ ਲਾਉਣ ਲਈ ਅਤੇ ਉਹਨੂੰ ਰਾਹਤ ਮਿਲਦੀ ਹੈ ਟੈਂਪਰੇਰੀ। ਆਤਮਾ ਆ ਜੋ, ਉਹ 'ਤੇ ਫੋੜਾ ਨਿਕਲਿਆ ਹੋਇਆ ਮਨ ਆ, ਹਉਮੈ ਫੋੜਾ ਏ। ਹੁਣ ਬਾਣੀ ਗਾਉਣੀ ਵਧੀਆ ਐਨਰਜੀ ਦੇ ਵਿੱਚ ਜਾਂ ਮੈਡੀਟੇਸ਼ਨ ਕਰਨੀ ਜਾਂ ਮੰਤਰ ਲਗਾਉਣੇ, ਇਹ ਫੋੜੇ 'ਤੇ ਦਵਾਈ ਲਾਉਣ ਵਾਂਗੂ ਹੈ ਕਿ ਮੈਂ ਫੋੜੇ 'ਤੇ ਥੋੜ੍ਹੀ ਜਿਹੀ ਦਵਾਈ ਲਾ ਲਈ ਅਤੇ ਟੈਂਪਰੇਰੀ ਰਾਹਤ ਮਿਲ ਗਈ, ਪਰ ਫੋੜਾ ਕਿਤੇ ਨਹੀਂ ਜਾਣਾ, ਫੋੜਾ ਦੁਬਾਰਾ ਫਿਰ ਉੱਠੂਗਾ, ਉਹ 'ਤੇ ਫਿਰ ਦਵਾਈ ਲਾਉਣੀ ਪਊ, ਫਿਰ ਉੱਠੂਗਾ, ਫਿਰ ਦਵਾਈ ਲਾਉਣੀ ਪਊ। ਅੰਤਰ ਹਉਮੈ ਕੰਡਾ ਹੈ, ਜਿਉ ਜਿਉ ਚੱਲੇ ਚੁਭੇ ਦੁੱਖ ਪਾਵੇ।
ਇਲਾਜ ਤਾਂ ਹਉਮੈ ਦਾ ਕਰਨਾ, ਕਿਉਂਕਿ ਹਉਮੈ ਦੇ ਇਲਾਜ ਹੋਏ ਬਿਨਾਂ ਆਤਮਾ ਦਾ ਅਗਲੀ ਵਾਰ ਫੇਰ ਤਿਆਰ ਬੈਠੀ ਹੈ ਸਰੀਰ 'ਚ ਆਉਣ ਨੂੰ। ਸਰੀਰ ਨੂੰ ਮੈਂ ਪੂਰਾ ਤੰਦਰੁਸਤ ਕਰ ਸਕਦਾ, ਬਹੁਤ ਵਧੀਆ ਖੁਰਾਕ ਖਾ ਸਕਦਾ, ਮੈਡੀਟੇਸ਼ਨ ਹਰ ਰੋਜ਼ ਕਰ ਸਕਦਾ, ਬਾਣੀ ਸੁਣ ਕੇ, ਬਾਣੀ ਗਾ ਕੇ ਸਰੀਰ ਦੀ ਸਰੀਰਕ ਸਿਹਤ ਮੈਂ ਪੂਰੀ ਵਧੀਆ ਰੱਖ ਸਕਦਾ, ਮਾਨਸਿਕ ਸਿਹਤ ਮੈਂ ਪੂਰੀ ਵਧੀਆ ਰੱਖ ਸਕਦਾ। ਪਰ ਇਹ ਚੀਜ਼ਾਂ ਨੇ ਮਨ ਨੂੰ ਕੱਟਣਾ ਨਹੀਂ ਆ। ਮਨ ਜਿਉਂਦਾ ਤਾਂ ਰਹਿਣਾ ਹੀ ਰਹਿਣਾ ਹੈ, ਫੋੜਾ ਵਾਰ-ਵਾਰ ਆਈ ਜਾਣਾ ਹੈ, ਕਿਉਂਕਿ ਅੰਤਰ ਹਉਮੈ ਕੰਡਾ ਹੈ। ਇਲਾਜ ਤਾਂ ਹਉਮੈ ਦਾ ਕਰਨਾ ਜਿਹੜਾ ਕਿ 12ਵੀਂ ਕਲਾਸ 'ਚ ਗ੍ਰੈਜੂਏਸ਼ਨ ਤੋਂ ਬਾਅਦ ਹੋਣਾ। ਸ਼ੁਰੂਆਤ ਤਾਂ ਇੱਥੋਂ ਕੀਤੀ ਅਸੀਂ ਕਿ ਬਾਣੀ ਪੜ੍ਹਦੇ ਹਾਂ, ਪੜ੍ਹਨ ਦੇ ਬਹੁਤ ਫਾਇਦੇ ਨੇ, ਯਾਦ ਹੋ ਜਾਏਗੀ ਬਾਣੀ, ਕਿਸੇ ਹੋਰ ਨਾਲ ਸਾਂਝੀ ਕਰ ਸਕੋਗੇ, ਗਾ ਸਕੋਗੇ। ਪਰ ਪੜ੍ਹਿਆ, ਫਿਰ ਸੁਣਿਆ, ਫਿਰ ਮੰਨਿਆ, ਮਨ ਕੀਤਾ ਭਾਉ ਤੇ ਮੰਨੇ ਕੀ ਗਤ ਕਹੀ ਨਾ ਜਾਏ। ਜੇ ਕੋਈ ਬੰਦਾ ਬੈਠ ਕੇ ਘਰੇ ਹਰ ਰੋਜ਼ ਦੇ 100 ਪਾਠ ਕਰ ਰਿਹਾ, ਸਾਰਾ ਨਿਫਲ ਹੈ। ਤੇ ਦੂਜੇ ਪਾਸੇ ਇੱਕ ਉਹ ਬੰਦਾ ਜਿਹਨੇ ਪਾਠ ਕਦੇ ਵੀ ਨਾ ਕੀਤਾ ਹੋਵੇ, ਗੁਰੂ ਦੀ ਗੱਲ ਮੰਨ ਕੇ ਕਮਾ ਲਵੇ, ਇਹ ਤੋਂ ਕਿਤੇ ਅੱਗੇ ਵੱਧ ਗਤੀ ਹੋਣੀ ਆ ਉਹਦੀ, ਇਹ ਤੋਂ ਕਿਤੇ ਵੱਧ ਗਤੀ ਹੋਣੀ ਆ। ਤੇ ਪਾਠ ਪੜ੍ਹਨੇ ਵਾਲਾ ਉੱਥੇ ਦਾ ਉੱਥੇ ਹੀ ਖੜ੍ਹਾ ਹੈ। ਉੱਪਰੋਂ ਆਪਣੀ ਹਉਮੈ ਹੋਰ ਵਧਾ ਸਕਦਾ, ਹੰਕਾਰ ਹੋਰ ਵਧਾ ਸਕਦਾ ਦੁਨੀਆ 'ਚ ਕਿ ਲੈ ਮੈਂ ਤਾਂ ਪਾਠ ਹਰ ਰੋਜ਼ ਕਰਦਾ, ਮੈਂ ਤਾਂ ਨਿਤਨੇਮ ਦਾ ਪੂਰਾ ਪੱਕਾ ਏ, ਮੈਂ ਨਹੀਂ ਛੱਡਦਾ, ਮੈਂ ਤਾਂ ਸਾਝਰੇ ਉੱਠ ਕੇ 4 ਵਜੇ ਨਹਾ ਕੇ ਨਿਤਨੇਮ ਕਰਦਾ ਏ। ਦਰਗਾਹ ਡੰਡੇ ਖਾਊ ਜਾ ਕੇ ਕਿ ਹਉਮੈ ਦਾ ਨਾਲ ਲਈ ਬੈਠਾ, ਹਉਮੈ ਤਾਂ ਛੱਡੀ ਨਹੀਂ। ਰੋਗ ਤਾਂ ਹਉਮੈ ਦਾ ਕੱਟਣਾ ਸੀ ਜਿਹਦੇ ਕਰਕੇ ਜਨਮ ਮਰਨ ਟੁੱਟਣਾ ਏ। ਤਾਂ ਹੀ ਸਰੀਰ ਨੂੰ ਮੈਂ ਪੂਰਾ ਤਕੜਾ, ਪੂਰਾ ਸਿਹਤਮੰਦ ਰੱਖ ਸਕਦਾ। ਆਹ ਬਾਣੀ ਗਾ ਕੇ, ਸੋਹਣੀ ਸੋਹਣੀਆਂ ਮੈਡੀਟੇਸ਼ਨਾਂ ਕਰਕੇ, ਮੰਤਰਾਂ ਦਾ ਜਾਪ ਕਰਕੇ ਮੈਂ ਸਰੀਰ ਦੀ ਫਰੀਕੁਐਂਸੀ, ਐਨਰਜੀ ਲੈਵਲ 'ਤੇ ਉਹਨੂੰ ਹੈਲਦੀ ਰੱਖ ਸਕਦਾ। ਪਰ ਇਹਦਾ ਇਲਾਜ ਨਹੀਂ ਹੋਣਾ, ਆਹ ਬਿਮਾਰੀ ਦਾ ਇਲਾਜ ਨਹੀਂ ਹੋਣਾ। ਹਉਮੈ ਦੀਰਘ ਰੋਗ ਹੈ। ਨਿਮਖ ਨਿਮਖ ਕਰ ਸਰੀਰ ਕਟਾਵੇ, ਤਉ ਵੀ ਹਉਮੈ ਮੈਲ ਨਾ ਜਾਵੇ। ਸਰੀਰ ਦੇ ਟੋਟੇ ਕਰਵਾ ਲਈ ਚਾਹੇ, ਬਾਬਾ ਕਹਿੰਦਾ ਟੋਟੇ ਟੋਟੇ ਕਰਵਾ ਲਈ ਸਰੀਰ ਦੇ, ਹਉਮੈ ਦਾ ਰੋਗ ਨਹੀਂ ਜਾਣਾ। ਕਿਉਂਕਿ ਸਰੀਰ ਦੇ ਨੂੰ ਹਉਮੈ ਲੱਗੀ ਸਰੀਰ ਨੂੰ ਨਹੀਂ, ਹਉਮੈ ਲੱਗੀ ਆਤਮਾ ਨੂੰ ਹੋਈ ਆ। ਬਿਮਾਰੀ ਆਤਮਾ ਨੂੰ ਪਈ ਹੋਈ ਆ, ਤਾਂ ਸਰੀਰ 'ਚ ਬੰਦ ਕੀਤੀ ਹੋਈ ਆ ਇਹ। ਹਉਮੈ ਦਾ ਇਲਾਜ ਇੱਕੋ ਇੱਕ ਹੈ, ਗੁਰੂ ਦੀ ਗੱਲ ਮੰਨੋ, ਮੰਨ ਕੇ ਜਿਹੜੇ ਗੁਣ ਆਉਣਗੇ ਅੰਦਰ, ਮਨ ਚਿੱਤ ਹੋਊਗਾ, ਚਿੱਤ ਦੇ ਵਿੱਚ ਚੰਗੇ ਗੁਣ ਆਉਣਗੇ, ਪ੍ਰੇਮ, ਦਇਆ, ਇਮਾਨਦਾਰੀ, ਕਰੁਣਾ, ਇਹੋ ਜਿਹੇ ਜਦੋਂ ਗੁਣ ਆਉਣਗੇ ਤੇ ਉਹ ਗੁਣਾਂ ਦੇ ਵਿੱਚ ਜ਼ਿੰਦਗੀ ਜੀਵੋਗੇ, ਉਹ ਗੁਣ ਗਾਵੋਗੇ ਤੇ ਉਦੋਂ ਇਲਾਜ ਹਉਮੈ ਦਾ ਹੋ ਸਕਦਾ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਉਹਦੇ ਗੁਣ ਗਾਉਂਦੇ ਗਾਉਂਦੇ ਉਹਦੇ ਵਰਗੇ ਹੋ ਗਏ ਜਦੋਂ ਅੰਦਰੋਂ, ਉਦੋਂ ਮੈਂ ਕੱਟੀ ਜਾਂਦੀ ਆ। ਇੱਕ ਤੁਕ ਆਉਂਦੀ ਹੈ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਮਾਫ ਕਰਨਾ ਭਾਈ, ਇਹ ਗੁਰਬਾਣੀ ਦੀ ਤੁਕ ਨਹੀਂ ਹੈ। ਤੇ ਇਹਨੂੰ ਜੇ ਮੈਂ ਗੁਰਮਤਿ ਦੇ ਨਜ਼ਰੀਏ 'ਚ ਦੇਖਾਂ, ਪੂਰੀ ਦੀ ਪੂਰੀ ਰਾਮ ਦੀ ਕਸਵੱਟੀ 'ਤੇ ਲਾ ਕੇ ਦੇਖਾਂ, ਤਾਂ ਇਹ ਤੁਕ ਝੂਠੀ ਪੈਂਦੀ ਹੈ।
ਕਿਉਂਕਿ ਬਾਣੀ ਆਪ ਨਹੀਂ ਮੰਨਦੀ ਕਿ ਕੋਈ ਮੰਤਰ ਰਟਣ ਨਾਲ ਹਉਮੈ ਕੁੱਟ ਸਕਦੀ ਆ, ਟੁੱਟ ਸਕਦੀ ਆ। ਪਰ ਜੇ ਵਾਹਿਗੁਰੂ ਦਾ ਅਸਲੀ ਅਰਥ ਸਮਝੀਏ, ਵਾਹਿਗੁਰੂ ਦਾ ਅਸਲੀ ਅਰਥ ਸਮਝੀਏ, ਵਾਹਿਗੁਰੂ ਪਰਮੇਸ਼ਰ ਦੀ ਸੱਚੀ ਬਖਸ਼ੀ ਹੋਈ ਸਿਫਤ ਹੈ ਤੇ ਉਹ ਸਿਫਤ ਸਲਾਹ ਕਰਦਾ, ਉਹ ਸਿਫਤ ਦੇ ਗੁਣਾਂ ਦੇ ਵਿੱਚ ਰਚਿਆ ਹੋਇਆ ਹਉਮੈ ਕਟਵਾ ਸਕਦਾ। ਜੇ ਤਾਂ ਇਸ ਤਰੀਕੇ ਨਾਲ ਤੁਕ ਦੀ ਸਮਝ ਆਉਂਦੀ ਹੈ ਉਹਦੀ ਗੁਰਮਤਿ ਦੇ ਨਜ਼ਰੀਏ 'ਚ, ਫਿਰ ਤਾਂ ਭਲਾ ਕਰੇਗੀ। ਪਰ ਜੇ ਤੁਕ ਮੈਂ ਸਮਝ ਐਂ ਲਈ ਕਿ ਬੈਠ ਕੇ ਮੈਂ ਵਾਹਿਗੁਰੂ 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 ਕਰੀ ਜਾਵਾਂ, ਮੇਰੀ ਹਉਮੈ ਕੁੱਟ ਜੂਗੀ, ਮੈਂ ਬਹੁਤ ਵੱਡੇ ਭੁਲੇਖੇ 'ਚ ਹਾਂ, ਬਹੁਤ ਵੱਡੇ ਭੁਲੇਖੇ 'ਚ ਹਾਂ। ਇਹ ਬਾਰੇ ਬਾਬਾ ਕੀ ਕਹਿੰਦਾ? ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਲੇਖੇ ਇੱਕ ਗੱਲ। ਇੱਥੋਂ ਕਲਾਸ ਤੋਂ ਸ਼ੁਰੂ ਹੋਇਆ, 12ਵੀਂ 'ਚ ਜਾ ਕੇ ਗ੍ਰੈਜੂਏਸ਼ਨ ਆ, ਹਉਮੈ ਕੱਟੀ ਤਾਂ ਪਾਸ ਹੋਇਆ। ਆਹੀ ਗੱਲ ਲੇਖੇ ਆ ਇੱਕ ਕਿ ਇਹਨੇ ਆਪਣੀ ਹਉਮੈ ਕਟਾ ਲਈ, ਮੈਂ ਮਾਰ ਲਈ, ਅਗਿਆਨਤਾ ਮਾਰ ਲਈ ਤੇ ਉਹਦੇ ਵਿੱਚ ਰਚ ਗਿਆ, ਉਹਦੇ ਗੁਣ ਗਾਉਂਦਾ ਗਾਉਂਦਾ ਉਹਦੇ ਵਿੱਚ ਰਚ ਗਿਆ। ਇੱਥੇ ਜਾ ਕੇ ਗ੍ਰੈਜੂਏਸ਼ਨ ਹੈ। ਪਰ ਜੇ ਮੈਂ ਪਹਿਲੀ 'ਚੋਂ ਫੇਲ ਹੋ ਗਿਆ, ਅਗਲੇ ਵਾਰ ਸਰੀਰ 'ਚ ਪਹਿਲੀ 'ਚ ਹੀ ਆਊਂਗਾ। ਜਿਹੜਾ ਜਵਾਕ ਪਹਿਲੀ 'ਚੋਂ ਫੇਲ ਹੋ ਜਾਂਦਾ ਉਹਨੂੰ ਦੂਜੀ 'ਚ ਨਹੀਂ ਬਿਠਾਉਂਦੇ, ਜਿਹੜਾ ਦੂਜੀ 'ਚੋਂ ਫੇਲ ਹੋ ਗਿਆ ਉਹਨੂੰ ਤੀਜੀ 'ਚ ਨਹੀਂ ਬਿਠਾਉਂਦੇ। ਜਿਹੜਾ ਜਿੱਥੇ ਹੈਗਾ ਏ ਉੱਥੇ ਹੀ ਆ ਕੇ ਸ਼ੁਰੂ ਕਰੂਗਾ ਅਗਲੇ ਜਨਮ ਦੇ ਵਿੱਚ। ਤੇ ਹੁਣ ਅਸੀਂ ਬੈਠੇ ਘਰੇ ਹਰ ਰੋਜ਼ ਪਾਠ ਕਰੀਏ ਕਰੀਏ ਕਰੀਏ, ਹਉਮੈ ਦਾ ਕੰਢਾ ਓਡਾ ਹੀ ਵੱਡਾ ਅੰਦਰ ਵਧਾਇਆ ਹੋਇਆ, ਕਲਾਸ ਤਾਂ ਫੇਲ ਹੈ। ਹੁਣ ਦੁਨੀਆ ਦਾ ਧਰਮ ਇਹ ਗੱਲ ਦੱਸੇ ਜਾਂ ਨਾ ਦੱਸੇ ਪਤਾ ਨਹੀਂ, ਉਹਨਾਂ ਦਾ ਸ਼ਾਇਦ ਕੋਈ ਆਪਣਾ ਵਿੱਚ ਉਹ ਝੂਠ ਬੋਲੇ ਹੋਏ ਜਿਹੜੇ ਉਹਨੇ ਬਚਾਉਣੇ ਵੀ ਨੇ। ਗੁਰੂ ਦਾ ਨਾਮ ਲਾ ਕੇ ਕਿਹਾ ਹੋਇਆ ਵੀ ਆਹ ਰੋਜ਼ ਨਿਤਨੇਮ ਕਰਿਆ ਕਰੋ, ਆਹ ਪੰਜ ਬਾਣੀ ਕੱਢ ਕੇ ਦੇਤੀਆਂ ਵੀ ਆਹ ਕਰ ਲਿਆ ਕਰੋ, ਬਾਕੀ ਬਾਣੀ ਲੁਕੋ ਲਈ। ਕਿਉਂ ਬਾਕੀ ਬਾਣੀ 'ਚ ਕੀ ਪ੍ਰੋਬਲਮ ਸੀ ਕੋਈ? ਉਹ ਨਹੀਂ ਸੀ ਪੜ੍ਹਨੀ, ਬਾਕੀ ਬਾਣੀ ਦੇ ਵਿੱਚ ਗਿਆਨ ਨਹੀਂ ਸੀ। ਤੇ ਉਹ ਵੀ ਫਿਰ ਰਟਣ ਲੱਗ ਗਏ, ਰਟ ਰਟ ਕੇ ਦੁਨੀਆ ਨੂੰ ਦੱਸਦੇ ਫਿਰਦੇ ਨੇ ਅਸੀਂ ਤਾਂ ਰੋਜ਼ ਨਿਤਨੇਮ ਕਰਦੇ ਹਾਂ, ਅਸੀਂ ਤਾਂ ਰੋਜ਼ ਨਿਤਨੇਮ ਕਰਦੇ ਹਾਂ। ਪਰ ਉਹ ਸਮੇਂ ਗਏ ਹੁਣ, ਹੁਣ ਤਾਂ ਉਹ ਸਮਾਂ ਆ ਗਿਆ ਭਾਈ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਕੋਈ ਝੂਠਾ ਨਹੀਂ ਟਿਕੇਗਾ। ਹੁਣ ਪੂਰੀਆਂ ਕਲਾਸਾਂ ਪਾਰ ਕਰਨੀਆਂ ਪੈਣੀਆਂ ਨੇ 12 ਦੀਆਂ 12, ਤਾਂ ਜਾ ਕੇ ਸਰਟੀਫਿਕੇਟ ਮਿਲਣਾ, ਤਾਂ ਗ੍ਰੈਜੂਏਸ਼ਨ ਹੋਣੀ ਹੈ। ਹਉਮੈ ਦਾ ਰੋਗ ਕਟਾਏ ਬਿਨਾਂ ਜਿੰਨਾ ਮਰਜ਼ੀ ਮੈਂ ਪਾਠ ਕਰ ਲਵਾਂ, ਮੈਂ ਇੱਥੇ ਹੀ ਮੁੜੂੰਗਾ। ਕਿਉਂ? ਆਤਮਾ ਦਾ ਰੋਗ ਕੱਟੇ ਹੀ ਸਰੀਰ ਦੇ ਵਿੱਚ ਜਾਣਾ ਹੈ। ਇਹਨੇ ਸਰੀਰ ਦੇ ਵਿੱਚ ਰਹਿੰਦੇ ਇੱਥੇ ਕਰਮ ਕਮਾਉਂਦੇ ਨੇ, ਆਪਣਾ ਹਉਮੈ ਦਾ ਰੋਗ ਕਟਾਉਣਾ ਹੈ। ਪਰ ਜਿਹੜਾ ਆਹ ਪੱਖ ਵੀ ਹੈ, ਜਿਵੇਂ ਹੁਣ ਕੋਈ ਸਰੀਰਕ ਪੱਧਰ 'ਤੇ ਬਿਮਾਰ ਹੈ, ਕੋਈ ਬਿਮਾਰੀ ਲੱਗੀ ਹੋਈ ਹੈ, ਉਹਦਾ ਭਲਾ ਜ਼ਰੂਰ ਹੋਏਗਾ, ਸਰੀਰ ਦਾ ਭਲਾ ਜ਼ਰੂਰ ਹੋਏਗਾ ਗੁਰਬਾਣੀ ਨੂੰ ਸੁਣਨ ਨਾਲ, ਗੁਰਬਾਣੀ ਦੇ ਕੀਰਤਨ ਨਾਲ। ਕੋਈ ਵੀ ਚੰਗਾ ਮਿਊਜ਼ਿਕ ਹੋਵੇ, ਨਾਲੇ ਸਿਰਫ ਗੁਰਬਾਣੀ ਦੀ ਗੱਲ ਨਹੀਂ ਹੈ, ਕੋਈ ਵੀ ਚੰਗਾ ਐਨਰਜੈਟਿਕ ਹੀਲਿੰਗ ਫਰੀਕੁਐਂਸੀ ਹੋਵੇ ਜਿਹੜਾ ਸੁਣਦਾ ਏ ਜਾਂ ਆਪ ਗਾਉਂਦਾ ਏ, ਸਰੀਰ ਦਾ ਭਲਾ ਜ਼ਰੂਰ ਹੋਏਗਾ, ਥੋੜ੍ਹੀ ਬਹੁਤ ਮਨ ਨੂੰ ਸ਼ਾਂਤੀ ਜ਼ਰੂਰ ਮਿਲੇਗੀ। ਪਰ ਇਹ ਟੈਂਪਰੇਰੀ ਫੋੜੇ 'ਤੇ ਲਾਈ ਦਵਾਈ ਹੈ, ਯਾਦ ਰੱਖਿਓ। ਸਰੀਰ ਤਾਂ ਇੱਥੇ ਹੀ ਰਹਿ ਜਾਣਾ, ਜਿੰਨਾ ਮਰਜ਼ੀ ਹੈਲਦੀ ਹੋਵੇ, ਜਿੰਨਾ ਮਰਜ਼ੀ ਮੈਂ ਤਕੜਾ ਹੋਵਾਂ, ਜਿੰਨਾ ਮਰਜ਼ੀ ਮੈਂ ਪੂਰਾ ਘੈਂਟ ਸਰੀਰ ਹੋਵੇ ਮੇਰਾ, ਇਹ ਇੱਥੇ ਹੀ ਸਿੱਟ ਜਾਣਾ। ਰੋਗ ਤਾਂ ਅੱਗੇ ਨਾਲ ਫਿਰ ਰਹਿ ਜਾਣਾ ਹਉਮੈ ਦਾ। ਆਹ ਰੋਗ ਕੱਟਣ ਦੇ ਲਈ ਸਰੀਰ ਮਿਲਿਆ ਏ। ਤਾਂ ਕਰਕੇ ਜੋ ਆਹ ਪੱਖ ਹੈ ਕਿ ਹਾਂ ਬਿਮਾਰੀ ਲੱਗੀ ਹੈ ਥੋੜ੍ਹੀ ਬਹੁਤ ਸਰੀਰ ਨੂੰ, ਮੈਂ ਬਾਣੀ ਗਾ ਕੇ ਉਹਦਾ ਇਲਾਜ ਕਰਨਾ, ਉਹ ਤਰੀਕੇ ਨਾਲ ਬਹੁਤ ਭਲਾ ਹੈ। ਜੋ ਨਹੀਂ ਕਰਦੇ ਉਹਨਾਂ ਨੂੰ ਉਲਟਾ ਕਰਨਾ ਚਾਹੀਦਾ। ਹੁਣ ਬਾਣੀ ਨੂੰ ਸੁਣਨਾ, ਗਾਉਣਾ ਜਾਂ ਕੋਈ ਚੰਗੀ ਹੀਲਿੰਗ ਫਰੀਕੁਐਂਸੀ ਮਿਊਜ਼ਿਕ, ਕਿਉਂਕਿ ਬਿਮਾਰੀਆਂ ਬਹੁਤ ਨੇ ਪੰਜਾਬ ਦੇ ਵਿੱਚ, ਕਈਆਂ ਦਾ ਭਲਾ ਵੀ ਹੋਊਗਾ, ਪਰ ਆਹ ਬਿਮਾਰੀ ਨਹੀਂ ਕੱਟੀ ਜਾਣੀ। ਆਹ ਬਿਮਾਰੀ ਸਾਰੀ ਬਿਮਾਰੀਆਂ ਤੋਂ ਖਤਰਨਾਕ ਆ। ਇਹ ਉਹ ਬਿਮਾਰੀ ਹੈ ਜਿਹਨੇ ਵਾਰ-ਵਾਰ ਸਰੀਰ ਦਬਾਉਣਾ ਹੈ, ਇਹ ਉਹ ਬਿਮਾਰੀ ਹੈ ਜਿਹਨੇ ਦੁਬਾਰਾ ਦੁਬਾਰਾ ਜਨਮਾਂ 'ਚ ਲਿਆਉਣਾ ਹੈ। ਠੀਕ ਹੈ ਜੀ। ਤਾਂ ਕਰਕੇ ਬਾਣੀ ਇੱਕ ਹੋਰ ਗੱਲ ਕਹਿੰਦੀ ਹੈ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੈ। ਹੁਣ ਜਿਹੜੇ 5-5 ਸਾਲਾਂ, 10-10 ਸਾਲਾਂ ਦੇ ਨਿਤਨੇਮ ਕਰਦੇ ਆਏ ਨੇ, ਤੇ 10 ਸਾਲਾਂ ਦਾ ਉਹਨਾਂ ਦਾ ਸੁਭਾਅ ਉੱਦਾਂ ਦਾ ਉੱਦਾਂ ਹੀ ਹੈ, ਬਦਲਿਆ ਹੀ ਨਹੀਂ ਕੁਛ। ਲਾਲਚ ਉਨਾ ਹੀ ਹੈ, ਈਰਖਾ, ਨਿੰਦਿਆ, ਚੁਗਲੀ ਸਭ ਕੁਛ ਉਨਾ ਹੀ ਹੈ। ਕਿ ਉਹਨਾਂ ਨੂੰ ਆਪਣੇ ਅੰਦਰ ਪਤਾ ਨਹੀਂ ਹੋਊਗਾ ਕਿ ਮੈਂ ਇਹੋ ਜਿਹੇ ਦਾ ਇਹੋ ਜਿਹਾ ਹੀ ਹਾਂ, ਕੋਈ ਫਰਕ ਨਹੀਂ ਪਿਆ ਮੈਨੂੰ ਨਿਤਨੇਮ ਕਰਨ ਨਾਲ? ਸਭ ਪਤਾ ਹੋਊ ਉਹਨਾਂ ਨੂੰ। ਗੁਰੂ ਦੀ ਗੱਲ ਇੱਕ ਮੰਨ ਕੇ ਕਮਾ ਕੇ ਦੇਖੋ, ਫਿਰ ਅਸਰ ਹੁੰਦਾ, ਦੇਖਿਓ ਕੀ ਹੁੰਦਾ। ਤੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਗੁਰਬਾਣੀ ਦੀ ਗੱਲ ਮੰਨ ਕੇ ਆਪਣਾ ਸੁਭਾਅ ਬਦਲਣ ਵੱਲ ਤੁਰਨਾ, ਤੇ ਨਾ ਮੰਨੇ ਬਸ ਇੱਕੋ ਜਗ੍ਹਾ ਬੈਠੇ ਪਾਠ ਕਰੀ ਜਾਣਾ, ਨੇਫਲ ਹੀ ਜਾਊਗਾ। ਮੰਨੋਗੇ ਭਲਾ ਹੋਊਗਾ। ਤਾਂ ਕਰਕੇ ਭਾਈ ਇਹ ਯਾਦ ਰੱਖਿਓ, ਦੁਨੀਆ 'ਚ ਜੋ ਪ੍ਰਚਾਰ ਹੋਇਆ ਉਹ ਤੀਜੀ ਕਲਾਸ ਤੱਕ ਦਾ ਹੀ ਹੋਇਆ, ਉਹਨਾਂ ਨੂੰ ਗਾਹਾਂ ਦਾ ਪਤਾ ਹੀ ਨਹੀਂ ਸੀ, ਥੋੜ੍ਹੇ ਬਹੁਤ ਸੀ, ਜਿਵੇਂ ਸੰਤ ਮਸਕੀਨ ਉਹ ਪੰਜਵੀਂ ਤੱਕ ਪਹੁੰਚ ਗਏ। ਪਰ ਉੱਪਰਲੀਆਂ ਗੱਲਾਂ ਹਾਲੇ ਬਹੁਤ ਕੁਛ ਪਿਆ, ਬਹੁਤ ਕੁਛ ਪਿਆ ਜਿਹੜਾ ਖੋਜਿਆ ਵੀ ਨਹੀਂ ਸਿੱਖਾਂ ਨੇ, ਜਿਨ੍ਹਾਂ ਨੂੰ ਪਤਾ ਵੀ ਨਹੀਂ ਵਿੱਚ ਕੀ ਲਿਖਿਆ ਹੋਇਆ ਗੁਰਬਾਣੀ ਦੇ। ਤੇ ਜੇ ਗੁਰਬਾਣੀ ਤੋਂ ਛਿੱਤਰ ਖਾਣੇ ਹੋਣ, ਗੁਰਬਾਣੀ ਦੀ ਕਸਵੱਟੀ 'ਤੇ ਲਾਉਣਾ ਹੋਵੇ, ਵੱਡੇ ਵੱਡੇ ਧਾਰਮਿਕ ਅਖਵਾਉਣੇ ਵਾਲੇ ਫੇਲ ਹੋਣਗੇ, ਵੱਡੇ ਵੱਡੇ, ਕੋਈ ਨਹੀਂ ਟਿਕਦਾ। ਕਿਉਂ? ਰਾਮ ਕੀ ਕਸਵੱਟੀ ਹੈ, ਸੱਚ ਦੀ ਕਸਵੱਟੀ ਹੈ, ਝੂਠਾ ਟਿਕ ਹੀ ਨਹੀਂ ਸਕਦਾ।